ਹਾਂਜੀ ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਮੁਲਾਜ਼ਮਾਂ ਤੇ ਪੈਨਸ਼ਨਰਜ਼ ਦੀਆਂ ਲੰਮੇ ਸਮੇਂ ਤੋਂ ਕਾਫੀ ਮੰਗਾਂ ਪੈਂਡਿੰਗ ਨੇ। ਪੰਜਾਬ ਸਰਕਾਰ ਜਿਹੜੀ ਹੈ ਬਿਲਕੁਲ ਵੀ ਇਹਨਾਂ ਮੰਗਾਂ ਦੇ ਵੱਲ ਧਿਆਨ ਨਹੀਂ ਦੇ ਰਹੀ। ਇੱਥੋਂ ਤੱਕ ਕਿ ਡੀਏ ਦੀ ਅਦਾਇਗੀ ਦੇ ਵਿੱਚ ਵੀ ਪੰਜਾਬ ਸਰਕਾਰ ਬੁਰੀ ਤਰ੍ਹਾਂ ਦੇ ਨਾਲ ਫੇਲ ਹੁੰਦੀ ਨਜ਼ਰ ਆ ਰਹੀ ਹੈ। ਪਿਛਲੇ ਕਾਫੀ ਸਮੇਂ ਤੋਂ ਦੇਖਿਆ ਜਾ ਰਿਹਾ ਹੈ ਕਿ ਡੀਏ ਦੀਆਂ ਕਿਸ਼ਤਾਂ ਪੈਂਡਿੰਗ ਨੇ, ਸਮੇਂ ਸਿਰ ਇਹਨਾਂ ਨੂੰ ਅਦਾਇਗੀ ਜਿਹੜੀ ਹੈ ਕੀਤੀ ਨਹੀਂ ਜਾ ਰਹੀ। ਤਾਂ ਉਹਨਾਂ ਦੇ ਏਰੀਅਰ ਜਿਹੜੇ ਨੇ, ਉਹਨਾਂ ਦੇ ਬਾਰੇ ਕੋਈ ਵੀ ਗੱਲਬਾਤ ਸਰਕਾਰ ਨੇ ਹਾਲੇ ਤੱਕ ਨਹੀਂ ਕੀਤੀ। ਕਿਸੇ ਤਰ੍ਹਾਂ ਦਾ ਨੋਟੀਫਿਕੇਸ਼ਨ ਏਰੀਅਰ ਨੂੰ ਲੈ ਕੇ ਜਾਰੀ ਨਹੀਂ ਹੋਇਆ। ਅੱਜ ਦੀ ਸਥਿਤੀ ਮੌਜੂਦਾ ਇਹ ਹੈ ਕਿ ਪੰਜਾਬ ਸਰਕਾਰ ਤੇ ਮੁਲਾਜ਼ਮਾਂ ਤੇ ਪੈਨਸ਼ਨ ਦਾ ਡੀਏ ਜਿਹੜਾ ਹੈ ਕੇਂਦਰ ਅਤੇ ਗੁਆਂਢੀ ਰਾਜਾਂ ਨਾਲੋਂ 13% ਪਿੱਛੇ ਚੱਲ ਰਿਹਾ ਹੈ। ਪਿਛਲੇ ਕੁਝ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਦੋਸਤੋ, ਹਾਈ ਕੋਰਟ ਅਤੇ ਮਾਨਯੋਗ ਸੁਪਰੀਮ ਕੋਰਟ ਕਾਫੀ ਅਹਿਮ ਰੋਲ ਅਦਾ ਕਰ ਰਹੀ ਹੈ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਮੰਗਾਂ ਨੂੰ ਪੂਰਾ ਕਰਨ ਦੇ ਵਿੱਚ। ਮੁਲਾਜ਼ਮ ਪੱਖੀ ਕਈ ਫੈਸਲੇ ਪਿਛਲੇ ਕੁਝ ਸਮੇਂ ਦੇ ਵਿੱਚ ਦੇਖੇ ਜਾ ਰਹੇ ਨੇ। ਇਸੇ ਤਰ੍ਹਾਂ ਹੀ ਸੁਪਰੀਮ ਕੋਰਟ ਦਾ ਪੈਨਸ਼ਨਰ ਦੇ ਹੱਕ ਦੇ ਵਿੱਚ ਇੱਕ ਵੱਡਾ ਫੈਸਲਾ ਆਇਆ ਹੈ। ਸੁਪਰੀਮ ਕੋਰਟ ਦਾ ਮਹੱਤਵਪੂਰਨ ਫੈਸਲਾ ਪੈਨਸ਼ਨ ਧਾਰਕਾਂ ਦੇ ਲਈ ਬਹੁਤ ਹੀ ਵੱਡਾ। ਜੇਕਰ ਤੁਹਾਨੂੰ ਤੁਹਾਡੇ ਜਿਹੜੇ ਪਰਿਵਾਰ ਦੇ ਵਿੱਚ ਕਿਸੇ ਨੂੰ ਵੀ ਪੈਨਸ਼ਨ ਮਿਲਦੀ ਹੈ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੈ। ਭਾਰਤ ਦੀ ਸੁਪਰੀਮ ਕੋਰਟ ਨੇ ਪੈਨਸ਼ਨ ਦੇ ਲਈ ਇੱਕ ਮਹੱਤਵਪੂਰਨ ਫੈਸਲੇ ਦਿੱਤੇ ਹਨ, ਜੋ ਕਿ ਹਰ ਪੈਨਸ਼ਨਰ ਨੂੰ ਜਾਣਨਾ ਬਹੁਤ ਹੀ ਜ਼ਰੂਰੀ ਹੈ। ਇਹ ਫੈਸਲਾ ਪੈਨਸ਼ਨਰ ਅਤੇ ਤਨਖਾਹ ਸੋਧ ਨਾਲ ਸੰਬੰਧਿਤ ਤੁਹਾਡੇ ਆਧਾਰ ਜਿਹੜੇ ਕਿ ਦਾ ਅਧਿਕਾਰ ਹੈ ਬਾਰੇ ਦੱਸਦੇ ਹਾਂ। ਪਰ ਦੁੱਖ ਦੀ ਗੱਲ ਇਹ ਹੈ ਕਿ ਇਸ ਫੈਸਲੇ ਲਈ ਸਹੀ ਜਾਣਕਾਰੀ ਬਹੁਤ ਹੀ ਘੱਟ ਹੈ ਲੋਕਾਂ ਤੱਕ ਪਹੁੰਚਦੀ ਹੈ। ਆਓ ਜਾਣਦੇ ਹਾਂ ਇਸ ਫੈਸਲੇ ਦੀ ਮੁੱਖ ਗੱਲਾਂ, ਜੋ ਹਰ ਪੈਨਸ਼ਨਰ ਨੂੰ ਜਾਣਨਾ ਚਾਹੀਦਾ ਹੈ। ਪੈਨਸ਼ਨ ਤੁਹਾਡਾ ਅਧਿਕਾਰ ਹੈ, ਕੋਈ ਜਿਹੜੀ ਕਿਰਪਾ ਨਹੀਂ ਹੈ। ਸੁਪਰੀਮ ਕੋਰਟ ਨੇ ਸਪਸ਼ਟ ਕੀਤਾ ਹੈ ਕਿ ਜਿਹੜਾ ਕਿ ਪੈਨਸ਼ਨ ਸਿਰਫ ਸਰਕਾਰ ਦੀ ਇਸ ਤੇ ਨਿਰਭਰ ਨਹੀਂ ਕਰਦੀ, ਸਗੋਂ ਇਹ ਇੱਕ ਅਧਿਕਾਰ ਹੈ। ਜਦੋਂ ਕੋਈ ਕਰਮਚਾਰੀ ਨਿਯਮਾਂ ਦੇ ਅਨੁਸਾਰ ਪੈਨਸ਼ਨ ਦਾ ਹੱਕਦਾਰ ਹੁੰਦਾ ਹੈ, ਤਾਂ ਉਸ ਨੂੰ ਪੈਨਸ਼ਨ ਮਿਲਣੀ ਚਾਹੀਦੀ ਹੈ। ਇਹ ਤੋਹਫਾ ਜਾਂ ਕੋਈ ਤੋਹਫਾ ਨਹੀਂ ਹੈ, ਸਗੋਂ ਤੁਹਾਡੀ ਮਿਹਨਤ ਹੈ ਜਾਂ ਸੇਵਾ ਦਾ ਫਲ ਹੈ। ਤਨਖਾਹ ਅਤੇ ਪੈਨਸ਼ਨ ਸੋਧਾਂ ਨੂੰ ਇੱਕ ਦੂਜੇ ਨਾਲ ਜੋੜਦੀਆਂ ਹੁੰਦੀਆਂ ਹਨ। ਅਦਾਲਤ ਨੇ ਇਹ ਵੀ ਕਿਹਾ ਹੈ ਕਿ ਤਨਖਾਹ ਦੇ ਵਿੱਚ ਬਦਲਾਵ ਅਤੇ ਪੈਨਸ਼ਨ ਦੇ ਵਿੱਚ ਸੋਧਾਂ ਨੂੰ ਵੱਖ-ਵੱਖ ਨਹੀਂ ਹੋ ਸਕਦੀਆਂ। ਜਦੋਂ ਵੀ ਸਰਕਾਰੀ ਕਰਮਚਾਰੀ ਦੀ ਤਨਖਾਹ ਵੱਧਦੀ ਹੈ, ਤਾਂ ਪੈਨਸ਼ਨ ਵੀ ਉਸੇ ਅਨੁਸਾਰ ਹੀ ਵਧਣੀ ਚਾਹੀਦੀ ਹੈ। ਪੈਨਸ਼ਨ ਦੀ ਘੱਟੋ-ਘੱਟ ਸੀਮਾ। ਫੈਸਲੇ ਦੇ ਅਨੁਸਾਰ ਪੈਨਸ਼ਨ ਦੀ ਰਕਮ ਅਸਲ ਦੀ ਤਨਖਾਹ ਦੇ 50% ਦੇ ਬਰਾਬਰ ਹੋਣੀ ਚਾਹੀਦੀ ਹੈ। ਇਹ ਘੱਟੋ-ਘੱਟ ਪੱਧਰ ਤੇ ਹੈ ਜੋ ਪੈਨਸ਼ਨਰਸ ਨੂੰ ਇਨਸਾਫ ਮਿਲ ਸਕੇ। ਸਰਕਾਰ ਵਿੱਤੀ ਬੋਝ ਦਾ ਹਵਾਲਾ ਦੇ ਕੇ ਪੈਨਸ਼ਨ ਨਹੀਂ ਰੋਕ ਸਕਦੀ। ਸਰਕਾਰ ਇਹ ਦਲੀਲ ਨਹੀਂ ਦੇ ਸਕਦੀ ਕਿ ਪੈਨਸ਼ਨ ਵਿੱਤੀ ਬੋਝ ਲੈਂਦੀ ਹੈ। ਪੈਨਸ਼ਨ ਧਾਰਕਾਂ ਦੇ ਅਧਿਕਾਰਾਂ ਦੀ ਜਿਹੜੀ ਰੱਖਿਆ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ। ਇਸ ਨੂੰ ਕੋਈ ਵੀ ਆਰਥਿਕ ਕਾਰਨ ਨਹੀਂ ਮੰਨਿਆ ਜਾ ਸਕਦਾ। ਬੇਲੋੜੇ ਜਿਹੜੀ ਕਿ ਮੁਕੱਦਮਿਆਂ ਤੋਂ ਸੁਰੱਖਿਆ। ਸੁਪਰੀਮ ਕੋਰਟ ਨੇ ਸਰਕਾਰ ਨੂੰ ਬੇਲੋੜੇ ਮੁਕੱਦਮਿਆਂ ਤੋਂ ਬਚਣ ਅਤੇ ਜਿਹੜੇ ਪੈਨਸ਼ਨਾਂ ਦੇ ਵਿੱਚ ਮੁਸ਼ਕਲ ਪੈਦਾ ਕਰਨ ਵਾਲਿਆਂ ਦੀ ਨੀਤੀਆਂ ਤੋਂ ਦੂਰ ਰਹਿਣ ਦੇ ਨਿਰਦੇਸ਼ ਦਿੱਤੇ ਹਨ। ਇਸ ਨਾਲ ਪੈਨਸ਼ਨਰ ਨੂੰ ਰਾਹਤ ਮਿਲੇਗੀ ਅਤੇ ਉਹਨਾਂ ਦੇ ਸਮੱਸਿਆ ਜਿਹੜੀਆਂ ਘੱਟ ਹੋਣਗੀਆਂ। ਪੈਨਸ਼ਨਰਸ ਦੇ ਵਿੱਚ ਸੁਧਾਰ ਵੀ ਤੁਹਾਡਾ ਅਧਿਕਾਰ ਹੈ। ਸਮੇਂ-ਸਮੇਂ ਤੇ ਪੈਨਸ਼ਨ ਵਧਾਉਣਾ ਵੀ ਤੁਹਾਡਾ ਅਧਿਕਾਰ ਹੈ। ਇਸ ਨੂੰ ਤੋਹਫਾ ਜਾਂ ਕਿਰਪਾ ਜੋ ਨਹੀਂ ਹੈ। ਇਹ ਮੰਨਿਆ ਜਾਵੇ ਕਿ ਸਰਕਾਰ ਬਿਨਾਂ ਕਿਸੇ ਕਾਰਨ ਇਸ ਸੁਧਾਰ ਤੋਂ ਬਾਅਦ ਵਿੱਚ ਨਹੀਂ ਸਕਦੀ। ਕਰਨਾਟਕਾ ਹਾਈ ਕੋਰਟ ਦੇ ਹੁਕਮਾਂ ਦੇ ਜੀਵਨ ਸਰਟੀਫਿਕੇਟ ਅਤੇ ਪੈਨਸ਼ਨ ਦੀ ਸੁਰੱਖਿਆ। ਹਾਲ ਹੀ ਦੇ ਵਿੱਚ ਕਰਨਾਟਕਾ ਹਾਈ ਕੋਰਟ ਨੇ ਹੁਕਮ ਦਿੱਤਾ ਹੈ ਕਿ ਜੇਕਰ ਪੈਨਸ਼ਨਰ ਸਮੇਂ ਸਿਰ ਆਪਣਾ ਜੀਵਨ ਸਰਟੀਫਿਕੇਟ ਜਮ੍ਹਾਂ ਨਹੀਂ ਕਰਵਾਉਂਦਾ, ਤਾਂ ਬੈਂਕ ਉਸ ਨੂੰ ਵਿਅਕਤੀ ਦੇ ਘਰ ਜਾ ਕੇ ਪੈਨਸ਼ਨ ਰੋਕਣ ਦਾ ਜਿਹੜਾ ਕਿ ਪਹਿਲਾਂ ਸਥਿਤੀ ਦਾ ਪਤਾ ਲਗਾਉਣਾ ਪਵੇਗਾ। ਅਦਾਲਤ ਨੇ ਬਕਾਇਆ ਪੈਨਸ਼ਨ ਭੁਗਤਾਨ ਦਾ ਵੀ ਜਿਹੜਾ ਹੁਕਮ ਦਿੱਤਾ ਹੈ, ਨਾਲ ਹੀ 1 ਲੱਖ ਰੁਪਏ ਜੁਰਮਾਨਾ ਵੀ ਲਗਾਇਆ ਹੈ। ਭੁਗਤਾਨ ਬਕਾਇਆ 2 ਹਫ਼ਤਿਆਂ ਦੇ ਅੰਦਰ ਅੰਦਰ 6% ਵਿਆਜ ਦੇ ਨਾਲ ਕੀਤਾ ਜਾਣਾ ਚਾਹੀਦਾ ਹੈ। ਜੇਕਰ ਭੁਗਤਾਨ ਨਹੀਂ ਕੀਤਾ ਜਾਂਦਾ ਤਾਂ ਵਿਆਜ ਦਰ 18% ਤੱਕ ਵਾਧਾ ਦਿੱਤਾ ਜਾਏਗਾ। ਸਾਰੇ ਹੀ ਬੈਂਕ ਅਧਿਕਾਰੀਆਂ ਨੂੰ ਇਸ ਹੁਕਮ ਦੀ ਸਖਤੀ ਦੇ ਨਾਲ ਪਾਲਣਾ ਕਰਨੀ ਚਾਹੀਦੀ ਹੈ। ਇਹ ਤੁਹਾਡੀ ਜ਼ਿੰਮੇਵਾਰੀ ਹੈ। ਇਸੇ ਤਰ੍ਹਾਂ ਦਾ ਇੱਕ ਮੁਕੱਦਮਾ ਪੈਨਸ਼ਨਰਜ਼ ਦੇ ਹੱਕ ਦੇ ਵਿੱਚ ਕੋਰਟ ਨੇ ਸੁਣਾਇਆ ਹੈ। ਉਸ ਬਾਰੇ ਵੀ ਦੱਸ ਦਿੰਦੇ ਹਾਂ ਕਿ ਜਿਹੜਾ ਪਟਿਆਲਾ ਦੀ ਇੱਕ ਪੰਜਾਬੀ ਯੂਨੀਵਰਸਿਟੀ ਨੂੰ ਲੈ ਕੇ ਅਦਾਲਤ ਦੇ ਵੱਲੋਂ ਇੱਕ ਸਖਤ ਫੈਸਲਾ ਸੁਣਾਇਆ ਗਿਆ ਹੈ। ਦਰਅਸਲ ਰਿਟਾਇਰ ਹੋਏ ਜਿਹੜੇ ਲੈਕਚਰਰ ਇੰਦਰਜੀਤ ਕੌਰ ਨੂੰ ਲੰਮੇ ਸਮੇਂ ਤੋਂ ਪੈਨਸ਼ਨ ਨਹੀਂ ਮਿਲ ਰਹੀ ਸੀ। ਰਿਟਾਇਰ ਲੈਕਚਰਰ ਔਰ ਇੰਦਰਜੀਤ ਕੌਰ ਨੇ ਇਹ ਜਿਹੜਾ ਹੈ ਪਹਿਲਾਂ ਤਾਂ ਕਈ ਜਿਹੜੀਆਂ ਦਫ਼ਤਰਾਂ ਦੇ ਜਿਹੜੇ ਨੇ ਚੱਕਰ ਲਗਾਏ, ਪਰ ਜਦੋਂ ਉਹਨਾਂ ਦਫ਼ਤਰਾਂ ਦੇ ਵਿੱਚ ਕਿਸੇ ਤਰੀਕੇ ਦੀ ਸੁਣਵਾਈ ਨਹੀਂ ਹੁੰਦੀ ਤਾਂ ਮਾਮਲਾ ਅਦਾਲਤ ਦੇ ਵਿੱਚ ਰਿਟਾਇਰ ਲੈਕਚਰਰ ਇੰਦਰਜੀਤ ਕੌਰ ਦੇ ਵੱਲੋਂ ਲਿਜਾਇਆ ਜਾਂਦਾ ਹੈ ਤੇ ਉਸ ਦੇ ਵਿੱਚ ਉਹਨਾਂ ਜਿਹੜਾ ਅਦਾਲਤਾਂ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ ਕਿ ਯੂਨੀਵਰਸਿਟੀ ਦੀ ਜਿਹੜੀ ਵਾਈਸ ਚਾਂਸਲਰ ਦੀ ਜਿਹੜੀ ਗੱਡੀ ਸਮੇਤ ਛੇ ਹੋਰ ਸਰਕਾਰੀ ਵਾਹਨ ਨੇ ਜਿਹੜੇ ਉਹ ਜ਼ਬਤ ਕਰਕੇ ਦੇ ਆਰਡਰ ਦਿੱਤੇ ਨੇ ਤੇ ਨਾਲ ਹੀ ਜਿਹੜੇ ਬੈਂਕ ਖਾਤਿਆਂ ਨੂੰ ਵੀ ਜਿਹੜਾ ਕਿ ਅਟੈਚ ਕਰਨ ਦੇ ਹੁਕਮ ਦਿੱਤੇ ਗਏ ਨੇ। ਤੇ ਯਾਨੀ ਕਿ ਇਹ ਜਿਹੜਾ ਹੁਣ ਲੈਕਚਰਰ ਜਿਸ ਦਿਨ ਨੇ ਸਾਰੀ ਉਮਰ ਜਿਹੜਾ ਹੈ ਬੱਚਿਆਂ ਨੂੰ ਪੜ੍ਹਾਇਆ, ਪਰ ਜਦੋਂ ਪੈਨਸ਼ਨ ਲੰਮੇ ਸਮੇਂ ਤੋਂ ਨਹੀਂ ਮਿਲੀ, ਪਰ ਅਦਾਲਤ ਗਏ ਤਾਂ ਉਹਨਾਂ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੀ ਜਿਹੜੀ ਗੱਡੀ ਸਮੇਤ ਛੇ ਹੋਰ ਵਾਹਨਾਂ ਨੂੰ ਜਿਹੜਾ ਹੈ ਜ਼ਬਤ ਕਰਕੇ ਉਸ ਦੇ ਭਰਪਾਈ ਕਰਨ ਨੂੰ ਲੈ ਕੇ ਜਿਹੜਾ ਹੈ ਅਦਾਲਤਾਂ ਨੇ ਜਿਹੜੇ ਕਿ ਹੁਕਮ ਸੁਣਾ ਦਿੱਤੇ ਨੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਬਣੇ ਰਹਿਣਾ ਚੈਨਲ ਦੇ ਨਾਲ। ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਧੰਨਵਾਦ ਜੀ।